ਇਹ ਹੁਣ ਤੁਹਾਡੇ ਮੂੰਹ ਪਰ ਖੜਿਆ ਆ। ਜੀਆ ਜੀ ਪਰਚੀਆਂ ਦੇਣ ਦੇ ਨਾਂ ਤੇ ਅੱਗੇ ਫਰੋਡ ਹੁੰਦਾ ਹੁੰਦਾ ਸੀਗਾ। ਪਰਟੀਆਂ ਦੇਣੀਆਂ ਲੱਗਣਗੀਆਂ 500 ਦੇ ਪਰਚੀ ਨੇ ਲੋ। ਦਿਖਾਉਣੇ 500 ਆ ਨਿਕਲਣਾ ਵਿੱਚੋਂ 1400 ਰੁਪਈਆ ਆ। ਅੱਗੇ ਇਹ ਚੀਜ਼ ਤਾਂ ਵੀ ਹਾਈਲਾਈਟ ਹੋ ਚੁੱਕੀ ਆ। ਵੀਡੀਓ ਆ ਵੀ ਆ ਚੁੱਕੀਆਂ ਨੇ ਇੱਥੇ ਗੱਲ ਦੀਆਂ ਇੱਥੇ ਦੀਆਂ। ਤੋਂ ਜੀ ਹੁਣ ਹੁਣ ਚਲੋ ਪਰਚੀਆਂ ਵਾਲਾ ਕੰਮ ਵੀ ਕਰੀਏ। ਸੰਨ ਪਤਾ ਨਹੀਂ ਤੁਸੀਂ ਗਈ ਜਾਂਦੇ ਬੱਚਿਆਂ ਨੂੰ। ਨਹੀਂ ਤੁਸੀਂ ਹੀ ਨਹੀਂ ਗਈ ਜਾਂਦੇ ਸਰ ਤੁਹਾਡੇ ਮੂੰਹ ਤੇ ਕਹੀ ਜਾਂਦਾ ਬੰਦਾ। ਸੰਨ ਸੰਨ ਕੀ ਪਤਾ ਵਾ? ਸੰਨ ਕੀ ਪਤਾ ਵਾ? ਇਧਰ ਸਾਡੀਆਂ ਰੇਟ ਲਿਸਟਾਂ ਲੱਗੀਆਂ ਹੋਈਆਂ ਆ ਸਾਹਮਣੇ ਉਹ ਸਾਰਾ ਕੁਝ ਲਿਖਿਆ ਹੋਇਆ ਟੇਬਲ ਤੇ ਗਾਹਕ ਦਾ ਫਰਜ ਬੰਦਾ ਭਾਜੀ ਮੈਨੂੰ ਲੈਣਾ ਮੈਨੂੰ ਲਵੇ ਟੇਬਲ ਤੇ ਪਹਿਲਾਂ ਪੜ੍ਹ ਕੇ ਲਵੇ ਸਾਡੇ ਮੈਨੂੰ ਗਾਹਕ ਦਾ ਫਰਜ ਬੰਦਾ ਕਿ ਤੁਹਾਡਾ ਫਰਜ ਬੰਦਾ ਮੈਨੂੰ ਦੇਣਾ ਮੈਂ ਟੇਬਲ ਤੇ ਮੰਗਣ ਨਹੀਂ ਨਹੀਂ ਕਿਉਂ ਮੰਗੋ ਮੇਰੀ ਗੱਲ ਸੁਣੋ ਮੇਰੀ ਭਾਈ ਮੇਰੀ ਗੱਲ ਮੇਰੀ ਸੁਣ ਲਓ ਗੱਲ 140 ਚ ਬੰਦਾ ਬੁਲਾ ਕੇ ਕਿੱਥੇ ਆ ਵੀਰੋ ਕਿੱਥੇ ਆ ਇੱਕ ਮਿੰਟ ਭਾਜੀ ਓ ਵੀਰ ਜੀ ਉਹ ਰੇਟ ਲਿਸਟਾ ਲੱਗਿਆ ਰੇਟ ਲਿਸਟਾ ਕੈਮਰਾ ਮਾਰੋ ਓ ਛੱਡੋ ਯਾਰ ਓ ਛੱਡੋ ਕਾਹ ਗਿਆ ਛੱਡੋ ਓ ਛੱਡੋ ਯਾਰ ਸਾਡਾ ਫੜ ਜਾ ਰੇਟ ਲਿਸਟ ਲਾਣਾ ਗਾਗ ਦਾ ਫੜ ਜਾ ਪੜਨਾ ਨਹੀਂ ਪੜਦਾ ਰੇਟ ਲਿਸਟ ਲੱਗੀ ਆ ਜੀ ਹਾਂ ਜੀ ਬੰਦਿਆਂ ਵਾਂਗੂ 140 ਵਾਂਗੂ ਨਹੀਂ ਆਰਾਮ ਨਾਲ ਗੱਲ ਕਰੀਏ ਨਹੀਂ ਗੱਲ ਸੁਣ ਹਾਂ ਪੱਤਰਕਾਰ ਆ ਨਹੀਂ ਮੇਰੇ ਨਾਲ ਫੇ ਗਰੀਬ ਲੁੱਟ ਲੂਗੇ ਗਰੀਬ ਲੁੱਟ ਲੂਗੇ ਹਾਂ ਕੀ ਕੀ ਬੋਲ ਉਹ ਖੜਾ ਮੈਂ ਰੈਡ ਲਿਸਟ ਲੱਗੀ ਪੜੋ ਗਰੀਬ ਲਿਖਤੂਗਾ ਤੁਸੀਂ ਪੜੋ ਰੈਡ ਲਿਸਟ ਲੱਗੀ 100 4 ਰੁਪਏ ਕੈਪਟਨ ਦੇ ਵਿੱਚ ਉਹ ਬਾਈ ਜੀ ਗੱਲ ਸੁਣ ਲੈ 100 ਨਹੀਂ ਤੁਸੀਂ ਬੱਤਰ ਕਰੋ ਤੁਸੀਂ ਬੱਤਰ ਕਰੋ ਇੱਜ਼ਤ ਨਾਲ ਗੱਲ ਕਰੋ ਆ ਗਈ ਆ ਆਖਰੀ ਤੁਸੀਂ ਇੱਜ਼ਤ ਨਾਲ ਗੱਲ ਕਰੋ ਹੈਂ ਆ ਰਾਮ ਨਾਲ ਆ ਪਰ ਆ ਰਾਮ ਨਾਲ ਗੱਲ ਕਰੀਂ ਜਾਂ ਫਿਰ ਸਾਡਾ ਫਰਜਾ ਰੇਟ ਲਿਸਟ ਲਾਣੀ ਨਹੀਂ ਸੁਣੂਗਾ ਇੱਕ ਮਿੰਟ ਸਾਡਾ ਫਰਜਾ ਰੇਟ ਲਿਸਟ ਲਾਣਾ ਤੁਸੀਂ ਪੜੋ ਤੁਹਾਡਾ ਫਰਜਵੰਦਾ ਪੜੋ ਲੱਣ ਲੱਣ ਗੱਲ ਕਰਨਾ ਗੱਲ ਦਾ ਰੇਟ ਲਿਸਟ ਪੜਨਾ ਨਹੀਂ ਨਹੀਂ 30 ਫੁੱਟ ਦੇ ਬੋਰਡ ਲੱਗੇ ਰੇਟ ਲਿਸਟਾਂ ਦੇ ਕੋਈ ਨਜਾਇਜ਼ ਆਇਆ 140 ਰੁਪਏ ਮੰਗ ਕੇ ਕਹ ਕੇ ਅਸੀਂ ਜੋ ਕਹੀ 140 ਰੁਪਏ ਬੜਾ ਧਾਕਰੇ ਦਿੱਸ਼ਾ ਲੱਗੀਆਂ ਹੈ ਹਾਂ ਆਪਣੇ ਬੰਦੇ ਇੱਕ ਮਿੰਟ ਓ ਇੱਕ ਮਿੰਟ ਓਏ ਲੱਗੀ ਓਏ ਇੱਕ ਮਿੰਟ ਤੇ ਨਾ ਮਾਰ ਓ ਲੱਗੀ ਇੱਕ ਮਿੰਟ ਤੁਹਾਨੂੰ ਤੁਹਾਡੀ ਬਾਸ਼ਾ ਜੀ ਸਮਝਾਣੇ ਆ ਜੀ ਤੂੰ ਇੱਧਰ ਹੈਲੋ ਭਾਈ ਸਾਹਿਬ ਇੱਕ ਮਿੰਟ ਆਰਾਮ ਨਾਲ ਕਰ ਰਹੇ ਆ ਆਰਾਮ ਨਾਲ ਕਰ ਗੱਲ ਮੇਰਾ ਆਰਾਮ ਨਾਲ ਕਰ ਰਹੇ ਆ ਇੱਕ ਮਿੰਟ ਆਰਾਮ ਨਾਲ ਕਰ ਗੱਲ ਹੈਲੋ ਤੁਹਾਡੀ ਤੁਹਾਡੀ ਭਾਸ਼ਾ ਦੇ ਤੇ ਤੁਸੀਂ ਐਡ ਦੇ ਨਾ ਮੰਗਦੇ ਹੋ ਨਾ ਮਾਰਾ 2100 ਰੁਪਏ ਐਡ 3200 ਐਡ ਕਦੋਂ ਮੰਗਿਆ ਖੜਾ ਮੈਨੂੰ ਦੱਸ ਕਦੋਂ ਮੰਗਿਆ ਇੱਕ ਬੰਦਾ ਪੰਜਾਬ ਤੋਂ ਇੱਕ ਬੰਦਾ ਭਾਈ ਇੱਕ ਮਿੰਟ ਇਹ ਹਰ ਪੱਤਰਕਾਰ ਦੀ ਐਡ ਦਾ ਰੇਟ ਫਿਕਸ ਆ ਉਹ ਪੰਜਾਬ ਕੇਸਰੀ ਵਰਗੀ ਅਖਬਾਰਾ ਮੇਰੇ ਨਾਲ ਗੱਲ ਕਰ ਮੇਰੀ ਆ ਪੱਤਰਕਾਰਾਂ ਨੂੰ ਵੀ ਸੁਣ ਲਓ ਭਾਈ ਫਗਵਾੜੇ ਵਾਲੇ ਪੱਤਰਕਾਰ ਤੁਸੀਂ ਕੀ ਕਰਨ ਆਏ ਹੋ ਹਾਂ ਜੀ ਮਗੜ ਆਇਆ ਅੱਛਾ ਹੋਰ ਕੀ ਕਰਨ ਆਏ ਹੋ ਦੱਸੋ ਕੀ ਕਰਨ ਆਏ ਹੋ ਆ ਕਸਮ ਨਹੀਂ ਹੈ ਨਹੀਂ ਹੋਰ ਕੀ ਕਰਨ ਆਏ ਸਾਡਾ ਫਰਕ ਇੱਕ ਮਿੰਟ ਸਾਡਾ ਆਹ ਤਾਹੇ ਮੰਗਣ ਆਏ ਪੈਸੇ ਮੰਗਣ ਆਏ ਬਾਈ ਕਿਹੋ ਵੀ ਜਿਹੜੇ ਬੰਦੇ ਆ ਪੈਸੇ ਮੰਗਣ ਆਇਆ ਜਗਦੀਪ ਸਿੰਘ 41 ਕਹਿੰਦੇ ਆਏ ਦੇਖ ਲਓ ਜੀ ਭਾਜੀ ਸਾਡਾ ਫਰਜਾ ਰੇਸ ਦੁਨੀਆ ਜਾਣਦੀ ਆ ਮੈਨੂੰ ਐਟ ਲਿਸਟ ਪੜੋ ਹਾਂ ਫਿਰ ਕੀ ਤੁਹਾਨੂੰ ਵੀ ਜਾਣਦੀ ਐ ਇੱਥੇ ਫਗਵਾੜੇ ਦੀ ਦੁਨੀਆ ਤੁਸੀਂ ਪੱਤਰਕਾਰ ਹੋ ਹਾਂਜੀ ਵੀਰ ਹਾਂ ਪੱਤਰਕਾਰ ਹੋ ਤੁਸੀਂ ਆਪਣਾ ਪਹਿਲਾ yellow card ਦਿਖਾਓ ਕਿੱਥੇ ਆ ਕੋਈ ਨਾ ਤੈਨੂੰ ਸਾਰਾ ਕੁਝ ਦਿਖਾ ਦਊਂਗਾ ਚੱਲ ਸਾਨੂੰ ਮੈਂ ਤਾਂ ਤਾਰੇ ਦੱਸਦਾ ਹੁੰਦਾ ਤਾਰੇ ਉਹ ਤਾਰਿਆਂ ਦੀ ਤੂੰ ਸਰਕਾਰ ਤੂੰ ਪਹਿਲਾਂ yellow card ਦੇ ਲਿਆ yellow card ਵਾਲੀ ਪੱਤਰਕਾਰ ਬੁਲਾ ਲੈ ਇੱਥੇ ਤੂੰ ਦੇ ਨਾ ਆਪਣਾ ਉਹ ਬੱਸ ਕਰ ਤੂੰ ਤੂੰ ਕੌਣ ਹੁੰਦਾ ਤੇਰੇ ਕੋਲ ਕੀ ਥੋਟੀ ਆ ਤੇਰੇ ਕੋਲ ਕੀ ਥੋਟੀ ਆ ਮੇਰੀ ਦੁਕਾਨ ਤੇ ਆਇਆ ਤੂੰ ਖੜਾ ਮੈਂ ਹਾਂ ਖੜਾ ਖੜਾ ਮੈਂ ਇੱਥੇ ਮੇਰੇ ਨਾਲ ਆ ਕੇ ਆਪਣੇ ਲੈ ਕੇ ਗਵਾਹ ਲੈ ਕੇ ਆਇਆ ਗਵਾਹ ਗਵਾਹ ਲੈ ਕੇ ਯੈਲੋ ਕਾਰਡ ਦੇ ਆ ਕੋਈ ਤੇਰੇ ਕੋਲ ਕਿਆ ਯੈਲੋ ਕਾਰਡ ਹੈ ਕਾ ਚਲ ਥਾਣੇ ਵਾਲੇ ਨੂੰ ਬੁਲਾ ਲਾ ਨਹੀਂ ਤੂੰ ਥਾਣੇ ਵਾਲੇ ਨੂੰ ਬੁਲਾ ਤੂੰ ਬੁਲਾ ਪੁਲਿਸ ਸੱਦ ਪੁਲਿਸ ਸੱਦ ਕਿਆ ਉਹਨਾਂ ਕੋਲ ਯੈਲੋ ਕਾਰਡ ਨਹੀਂ ਦਿਖਾ ਰਿਹਾ ਪੁਲਿਸ ਸੱਦ ਹਾਂ ਪੁਲਿਸ ਸੱਦ ਇਹ ਫੋਟੋ ਕੱਢ ਕੋਈ ਨਾ ਕੋਈ ਨਾ ਇਹ ਸਾਈਡ ਤੋਂ ਹੈਲੋ ਤੁਸੀਂ ਫਰੋਡ ਹਾਂ ਹਾਂ ਫਰੋਡ ਹੈ ਤੁਹਾਡਾ ਰਜਿਸਟਰ ਨਹੀਂ ਚੱਲਣਾ ਕਿ ਫਰੋਡ ਆ ਤੁਸੀਂ ਕੋਈ ਗੱਲ ਨਹੀਂ ਆ ਤੁਸੀਂ ਇਹਨਾਂ ਕੋਲ ਹੈ ਨਹੀਂ yellow card ਫਰੋਡ ਵਾਲੇ ਫਰੋਡ ਵਾਲੇ ਅਸੀਂ ਵਾਲੇ ਦੂਜੇ ਆ ਦੂਜੇ ਉਹ ਆ ਉਹ ਆ ਕੋਈ ਕੋਈ ਥੋੜੀ ਨਹੀਂ ਸਾਡੀ ਲਾਂਦੀ ਉਹ ਆ ਉਹ ਆ ਹਾਂ ਤੁਸੀਂ ਆਪਣੇ ਕੋਲ ਜੇ ਪੁੱਛੋ ਰੇਟ ਦੱਸੀ ਨਹੀਂ ਦੱਸੀ ਉਹਨੂੰ ਮੇਰੀ ਗੱਲ ਸੁਣਾ ਵੀਰੇ ਜਿਹੜਾ ਬੰਦਾ ਜਿਹੜਾ ਬੰਦਾ ਖਾਨ ਬਸ ਤੇ ਜਿਹੜਾ ਬੰਦਾ ਉਹਨੂੰ ਰੇਟ ਦੱਸੀਆ ਕਿ ਨਹੀਂ ਦੱਸੀਆ ਉਹਨੂੰ ਪੁੱਛੋ ਉਜੋ ਰੇਟ ਦਾ ਥੈਗ ਨਹੀਂ ਤਾਂ ਦੇਉਣਾ ਪੁੱਛੋ ਦੱਸਿਆ ਉਹ ਸਵੇਰ ਹੁਣ ਲੋਜ ਜਿਹੜੇ ਇਹਨਾਂ ਨੂੰ ਪੁੱਛੋ ਇੱਕ ਮਿੰਟ ਇੱਕ ਮਿੰਟ 140 ਵਾਲਾ ਕਿੱਥੇ ਆ ਉਹ ਮੇਰੀ ਗੱਲ ਸੁਣਾ ਲੋਕ ਦੱਸਣ ਰੇਟ ਲਿਸਟਾ ਲੱਗੀ ਆ ਇੱਕ ਮਿੰਟ ਖੜ ਜਾ ਹੁਣ ਚੁੱਪਦਾ ਕਰ ਜਾ ਤੁਹਾਡੇ ਕੋਲ yellow card ਹੈ ਚੁੱਪ ਕਰ ਤੂੰ ਚੁੱਪ ਕਰ ਜਾ ਉਹ yellow card ਸਾਰਾ ਦੇ ਦੇਣਗੇ ਕੋਈ ਨਾ ਟੈਨਸ਼ਨ ਨਾ ਲੈ ਟੈਨਸ਼ਨ ਕਾਦੀ ਲਈ ਜਾਂਦਾ ਤੂੰ ਬਾਈ ਲੋਕ ਦੱਸਣ ਇਹ ਗੱਲ ਬਈ ਕਿੰਨੇ ਲੋਕਾਂ ਦੇ ਨਾਲ ਇੱਥੇ ੱਤਕਾ ਹੋਇਆ ਲੋਕ ਕੌਣ ਅੱਗੇ ਲੋਕ ਅੱਗੇ ਆਉਣ ਲੋਕ ਦੱਸਾਂ ਵੀ ਕਿਹਨੂੰ ਬੱਸ ਹੈ ਅੱਛਾ ਐਡ ਦਿਓ ਤੁਹਾਨੂੰ ਹੈ ਲੰਗਰ ਲੱਗਾ ਬੜਾ ਦੇ ਦੀ ਆ ਉਹ ਲੱਗਿਆ ਦੇ ਉਹ ਰੇਟ ਲਿਸਟ ਪੜੋ ਰੇਟ ਲਿਸਟ ਪੜੋ ਹੋਲੀ ਬੋਲਾ ਹੋਲੀ ਸੁਣਦਾ ਨਾ ਤੁਹਾਨੂੰ ਰੇਟ ਲਿਸਟਾਂ ਲੱਗੀਆਂ ਨਾ ਸਾਡੀਆਂ ਉਹ ਦੇਖੋ ਲਿਖਿਆ ਨਾ ਸਾਰਾ ਕੁਝ ਪੰਜਾਬੀ ਚ ਹਿੰਦੀ ਚ ਲਿਖਾਣਾ ਸਾਡੀਆਂ ਬੰਦੇ ਨੇ ਕੋ 40 ਕਹਿ ਕੇ 700 ਮੰਗ ਲੈਣਾ ਕਿੱਥੇ ਦੀ ਸਮਝ ਆ ਰਹੀ ਆ ਬੰਦੇ ਸਾਸੋਰਾ ਮਾਲਕਾਂ ਦਾ ਲੈਣਾ ਨਹੀਂ ਬੰਦੇ ਨੇ ਮੰਗਿਆ ਬਿਨਾ ਬਰੋਬੀ ਬਿਨਾ ਮੰਗੇ ਤਾ ਕਿੱਥੇ ਭਾਈ ਜੀ ਆਇਓ ਜਬਰਦਸਤੀ ਆ ਇੱਧਰ ਜਬਰਦਸਤੀ ਇੱਕ ਮਿੰਟ ਹੱਥ ਨਾ ਕਰ ਮੇਰੇ ਨਾਲ ਮੇਰੇ ਵੱਲ ਹੱਥ ਨਾ ਕਰ ਤੂੰ ਆਂਦਾ ਟੇਬਲ ਦੇ ਬੈਠ ਤੂੰ ਆਂਦਾ ਟੇਬਲ ਦੇ ਬੈਠ ਮੈਂ ਜ਼ਬਰਦਸਤੀ ਤੇਰੇ ਮੂੰਹ 'ਚ ਪਾਉਂਗਾ ਆ ਦੱਸੋ ਆ ਦੱਸੋ ਮਗਾਓ ਬਰਗਰ ਨਾਲ ਖੀਰ ਆ ਜਾਂਦੀ ਹੈ ਜਾਂ ਦਹੀਂ ਆ ਜਾਂਦਾ ਹੈ ਜਾਂ ਜੂਸ ਆ ਜਾਂਦਾ ਹੈ ਜ਼ਬਰਦਸਤੀ ਤੁਹਾਡੇ ਮੂੰਹ 'ਚ ਬੰਦੇ ਆ ਖਾਣੇ ਦਾ ਮੋਰੇ ਦਾ ਤੁਰਕ ਕਿਲੋ ਦਾ ਚਾਰ ਦਾ ਡੱਬਾ ਵੀ ਪਿਆ ਗਾਲੀ ਕੱਢੀ ਆ ਗੋਲ ਕਿਨੇ ਕੱਢੀ ਕੱਢਣੀ ਤੁਸੀਂ ਗੱਡੀ ਗਾਲ ਤੂੰ ਗੱਡੀ ਕੈਮਰਾ ਲੱਗਾ ਮੈਂ ਗਾਲ ਕਿਤਾ ਗੱਡੀ ਦੀ ਆ ਹਾਂ ਗਾਲ ਚੰਦੂ ਨਹੀਂ ਕੱਢ ਰਿਹਾ ਹਾਂ ਮੋਲੇ ਗਾਲ ਨਹੀਂ ਕੱਢ ਰਿਹਾ ਚੱਪਾ ਨਾ ਨਾ ਓ ਰੁਕ ਜਾ ਹਾਂ ਹਾਂ ਨਹੀਂ ਨਹੀਂ ਠੀਕ ਆਓ ਇੱਕ ਮਿੰਟ ਪਹਿਲਾਂ ਗੱਲ ਸੁਣਦੇ ਪਏ ਹਾਂ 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 ਸੁਣੋ ਸੁਣ ਸਰਦਾਰ ਜੀ ਗੱਲ ਸੁਣ ਲੈਂਦੇ ਆ ਗੱਲ ਵੀਰ ਦੀ ਤੁਸੀਂ ਦੋ ਤੁਸੀਂ ਬਹਿਸ ਕਰਨ ਲੱਪੇ ਆ ਤੁਸੀਂ ਗੱਲ ਪੂਰੀ ਸੁਣ ਲਈ ਸਾਰੇ ਦੋਨਾਂ ਦੀ ਮੇਰੀ ਆਪਾ ਇੱਧਰ ਲਈ ਬਸ ਹੀ ਸੁਣ ਲਈ ਆ ਸਭ ਕੁਝ ਰੇਸਟ ਲਿਖਿਆ ਪਿਆ ਨਾ ਉੱਪਰ ਹੁਣ ਤੁਸੀਂ ਇਹਦੀ ਗੱਲ ਸੁਣ ਕੇ ਤੁਸੀਂ ਆ ਕੇ ਤੁਸੀਂ ਨਾ ਹੀ ਸੁਣੀਏ ਗੱਲ ਕੀ ਗੱਲ ਦੀ ਕੀ ਸੁਣ ਲਈ ਸੁਣ ਲਈ ਇਹਨਾਂ ਨੇ ਕਿਹਾ ਵੀ ਜੇ ਬੰਦਾ 750 ਦੀ ਖਾੜੂਗਾ ਸੀ 750 ਲੈਣਾ ਯਾਰ ਮੇਰੀ ਗੱਲ ਤਾਂ ਸੁਣ ਵੀਰ ਤੂੰ ਨਾ ਇੱਕ ਬੰਦਾ ਬਹੁਤ ਵਧੀਆ ਆ ਮੇਰੀ ਗੱਲ ਤਾਂ ਸੁਣ ਲੈ ਵੀਰੇ ਜਾਣ ਕੇ ਮੈਂ ਤੇ ਅੱਗੇ ਵੀ ਵੀਡੀਓ ਬਈ ਵਾ ਦੇਖੀ ਆ ਮੇਰੀ ਹੁਣ ਵਧੀਆ ਬੰਦਾ ਆ ਠੀਕ ਹੈ ਮੇਰੀ ਹੁਣ ਪਾਸਾ ਨਾ ਕਰਕੇ ਗੱਲ ਇੱਕ ਪਾਸਾ ਨਹੀਂ ਹੁਣ ਮੇਰੀ ਗੱਲ ਸੁਣ ਨਾ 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 ਮੇਰੀ ਗੱਲ ਸੁਣ ਮੇਰੀ ਗੱਲ ਸੁਣ ਹੁਣ ਬੰਦਾ ਆਇਆ ਓਰੇ ਇਹਨਾਂ ਕਰਕੇ ਤੇਰੀ ਮੇਰੀ ਗੱਲ ਨਹੀਂ ਮੇਰੀ ਗੱਲ ਸੁਣ ਇਹਨਾਂ ਕਰਕੇ ਨਹੀਂ ਭਰਾ 100 140 ਰੁਪਏ ਆਉ ਕੇ ਨਾ ਮੈਨੂੰ ਦੱਸਿਆ ਕਹਿੰਦਾ ਮੈਂ ਖਾਣ ਲੱਗ ਕਹਿੰਦਾ ਤਿੰਨ ਬੰਦੇ ਸੀ ਬੈਠੇ ਠੀਕ ਹੈ 70 ਰੁਪਏ ਦੱਸੇ ਦੋ ਬੰਦੇ ਬੈਠੇ 140 ਦੱਸਿਆ ਇਹਨਾਂ ਦੋ ਬੰਦਿਆਂ ਦਾ ਉਹ ਬੈਠ ਗਿਆ ਲਿਆ ਕੇ ਧਰਤੇ ਉਹਨੇ ਖਾ ਲਈ ਹਾਂਜੀ ਉਹ ਜਦ 140 ਦੇਣ ਲੱਗਿਆ ਕਹਿੰਦੇ 750 ਹੋ ਗਿਆ ਇਹ ਦੱਸੋ ਹੁਣ ਮੈਂ ਇਹਨਾਂ ਨੂੰ ਕਿਹਾ ਬਈ ਜਦ ਮੰਗਿਆ ਨਹੀਂ ਬੰਦੇ ਨੇ ਕਹਿੰਦੇ ਜੇ ਉਹ ਮੰਗਿਆ ਵੀ ਨਹੀਂ ਸੀ ਜੇ ਅਸੀਂ ਧਰਿਆ ਕਹਿੰਦੇ ਖਾਦਾ ਘਾਤੇ ਇਹ ਥੋੜੀ ਯਾਰ ਹੁੰਦੀ ਆ ਲੋਜ ਗਿਆ ਜੀ ਵੀਰ ਹੁਣ ਆਪ ਬਤਾ ਦੇ ਮੇਰਾ ਵੀਰ ਕੀ ਨਾਮ ਹੈ ਭਾਜੀ ਤੁਹਾਡਾ ਇੱਕ ਮਿੰਟ ਉਹ ਮੇਰਾ ਵੀਰ ਹੈ ਮੇਰਾ ਰੁਪਿਆ ਤੇਰੇ ਮੁਤਾਬਕ ਤੂੰ ਤਾਂ ਮੈਨੂੰ ਕਹੀ ਨਾ ਤੇਰੇ ਮੁਤਾਬਕ ਤਾਂ ਅਸੀਂ ਪੱਤਰਕਾਰ ਹੀ ਨਹੀਂ ਹਾਂਗੇ ਤੇਰੇ ਮੁਤਾਬਕ ਤਾਂ ਮੈਂ ਪੱਤਰਕਾਰ ਹੀ ਨਹੀਂ ਵੀਰੇ ਤੁਹਾਡੀ ਸੁਣ ਲਈ ਤੁਹਾਡੀ ਸੁਣਦੇ ਭਾ ਦੋਈ ਭੜਾ ਕੇ ਉਹ ਵੀ ਬੰਦਾ ਵਧੀਆ ਚਲੋ ਜਿਹੜੀ ਵੀ ਗੱਲ ਆ ਭਾਜੀ ਉਹਨੇ ਖਾਦਾ ਜਾਂ ਨਹੀਂ ਖਾਦਾ ਇਹਨੂੰ ਪੁੱਛੋ ਤੁਸੀਂ ਇਹਨੇ ਕੀ ਖਾਦਾ ਜਾਂ ਇਹਨੇ ਕੀ ਕੀ ਕਾਦਾ ਨਹੀਂ ਨਹੀਂ ਇਹਨਾਂ ਨੇ ਕੋਈ ਨਹੀਂ ਇਹ ਤਾਂ ਭੈਣ ਓਤੀਆਂ ਨੂੰ ਗਾਲਾਂ ਕੱਢਦਾ ਸੀ ਮਾਮਾ ਨੂੰ ਗਾਲਾਂ ਕੱਢਦਾ ਸੀ ਬੰਦਾ ਇਹ ਕਹਿੰਦੇ ਨਹੀਂ ਨਹੀਂ ਇੱਥੇ ਬੰਦਾ ਕੱਢਦਾ ਹੁੰਦਾ ਇਹ ਕਹਿੰਦੇ ਵੀ ਨਾ ਕੱਢ ਉਹਨੂੰ ਗਾਲਾਂ ਇਹ ਕਹਿੰਦਾ ਉਹ ਕਹਿੰਦਾ ਉਹ ਬੀਬੀ ਕਹਿੰਦੀ ਵੀ 20 ਰੁਪਏ ਤੁਸੀਂ ਮੰਗੇ ਸੀ 50 ਕਿਵੇਂ ਉਹ ਬੀਜਾ ਕਹਿ ਕੇ 50 ਮੰਗ ਰਿਆ ਰਸਤੇ ਤੇ ਪੈਸੇ ਲਿਆ ਹੋਰ ਕੋਈ ਖੜਾ ਹੋ ਗਿਆ ਨਹੀਂ ਯਾਨੀ ਕਿ ਮਤਲਬ ਉਹ ਕਹਿੰਦਾ ਬਾਹਰ ਓ ਯਾਰ ਕੋਈ ਨਹੀਂ ਉਹ ਯਾਰ ਦੇਖ ਤੁਹੇ ਜਿਆਦਾ ਆਪ ਗੱਲ ਕਰ ਲੈ ਆ ਜਾਸ ਬੰਦੇ ਨੂੰ ਗੱਲ ਠੀਕ ਹੈ ਹਣਾ ਜੇ ਉਹ ਬੰਦੇ ਨੇ ਤੁਸੀ ਖੜਾ ਕੀਤਾ ਹੈ ਨਾ ਉਹ ਬੰਦਾ ਬਹੁਤ ਵਧੀਆ ਆ ਇਹਨ ਘਿਹੜਾ ਬੰਦਾ ਠੀਕ ਹੈ ਕਿ ਨਹੀਂ ਹਾਂਜੀ ਆ ਕੋਈ ਨਹੀਂ ਹਾਂਜੀ ਇੱਥੇ ਪਤਾ ਲੱਗਿਆ ਬੰਦੇ 140 ਦੱਸ ਕੇ 7-700 ਰੁਪਏ ਬਿੱਲ ਬਣਾ ਦਿੰਦੇ ਆ ਤੇ ਜਦੋਂ ਕੋਈ ਬਿੱਲ ਦਿੰਦਾ ਨਹੀਂ ਫਿਰ ਤੁਹਾਡੇ ਵਰਗੇ ਕਹਿੰਦੇ ਇੱਥੇ ਪੁਲਿਸ ਵਾਲਿਆਂ ਨੂੰ ਵੀ ਸਾਧ ਲੈਂਦੇ ਆ ਬੰਦਿਆਂ ਨੇ ਤਾਂ ਇਹ ਕਹੇ ਜੀ ਪੁਲਿਸ ਵਾਲਿਆਂ ਨੇ ਮਿਲੀ ਭੁਗਤ ਵੀ ਹੋਰੀ ਨਾਲ ਪੁੱਛ ਦਿੰਦੇ ਆ ਜੀ ਕੀ ਨੇ ਕਹਿੰਦੇ ਕੀਤਾ ਵੀ ਖਾਲੀ ਕੀ ਨਾ ਖਾਲੀ ਤੇ ਇਹ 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 ਮੈਨੂੰ ਕਹਿ ਰਿਹਾ ਤੁਸੀਂ ਐਡ ਮੰਗਣ ਆ ਗਏ ਤੁਹਾਡੇ ਕੋਲ ਤਾਂ ਮੈਂ ਕਰੋ ਚੜਿਆ ਵੀ ਨਹੀਂ ਐਡ ਕੀ ਮੰਗਣੀ ਅਸੀਂ ਐਡ ਭਾਜੀ ਉਹ ਐਡ ਦੀ ਤੁਸੀਂ ਗੱਲ ਕਰਦੇ ਹੋ ਇੱਕ ਮਿੰਟ ਬਈ ਚੰਡੀਗੜ੍ਹ ਤੋਂ ਆਇਆ ਜੀ ਮੈਂ ਹਾਂਜੀ ਹਾਂ ਹਾਂ ਕੋਈ ਨਹੀਂ ਆ ਜਾਓ ਇੱਥੇ ਇੱਥੇ ਕਰ ਲੈਂਦੇ ਆਪਾਂ ਹਾਂਜੀ ਉਹ ਭਾਜੀ ਇਹਨੂੰ ਪੁੱਛੋ ਸਾਨੂੰ ਤਾਂ ਸਾਨੂੰ ਦੱਸੋ ਵੀ ਕੀ ਅਸੀਂ ਤਾਂ ਆਏ ਆ ਮੌਕੇ ਤੇ ਕੀ ਗੱਲ ਬਾਤਾਂ ਕਰਨੇ ਲਈ ਭਾਈ ਜੀ ਗੱਲ ਆਏ ਆ ਬੰਦਿਆ ਬੰਦਾ ਚਲ ਗਿਆ ਹੁਣੇ ਉਹ ਬਾਈ ਜੀ ਖੜੇ ਆ ਰੁਪਈਆ 140 ਮੰਗ ਕੇ 750 ਲੈ ਲਿਆ ਕੀ ਨੂੰ ਬੁਲਾਉਣਾ ਕਿ ਨੂੰ ਬੁਲਾਉਣਾ ਸਭ ਨੂੰ ਬੁਲਾ ਦੇਣਾ ਬੁਲਾਓ ਉਹ ਸਭੀਆ ਬਈ ਇੱਥੇ ਦਾਸਤਾ ਜੀ ਬੰਦੇ ਨਾਲ ਲੜਾਈ ਬਹੁਤ ਹੋ ਰਹੀ ਹੈ ਇੱਥੇ ਤਾਂ ਆਏ ਇੱਥੇ ਤਾਂ ਰੋਜ ਹੁੰਦਾ ਜੀ ਇਹਨੇ ਕਲੇਸ਼ ਹੈ ਇੱਥੇ ਇੱਕ ਦਾ ਦਿਨ ਦਾ ਥੋੜੀ ਹੈ ਜੀ ਹੋਰ ਲੋਕ ਅੱਗੇ ਆ ਜਾਣਗੇ ਵੀਰੇ ਇੱਥੇ ਤਾਂ ਰੋਜ ਆਉਂਦਾ ਵੀਡੀਓ ਦੇਖ ਕੇ ਆਣ ਜੇ ਲੋਕ ਬੱਦੇ ਹੋਰ ਭਾਈ ਆ ਜਾ ਕਿਸੇ ਤੋਂ ਜਿਹੜਾ ਲੈ ਗਿਆ ਉਹ ਕਿੱਥੋਂ ਲੈ ਗਿਆ ਵੀਰੇ